ਮੂੰਹ ਕਿਵੇਂ ਬਣਾਇਆ ਹੈਗਾ? ਹੈਂ? ਕੀ ਕਹਿੰਦੇ ਆ ਮਾਮਾ? ਹੈਂ? ਤੱਲੇ ਤੱਲੇ ਲੋਟੀ ਖਾਈ ਜਾਂਦੇ ਆ, ਮੇਰੇ ਜੂੜੀ ਮਾਸਟਰ ਨੂੰ ਦਿੰਦੇ ਨਹੀਂ। ਆ ਗਿਆ।
ਰੋਟੀ ਖਾਣੀ ਹੈ? ਮੇਰੇ ਸੋਹਣੇ ਪੁੱਤ ਨੇ ਰੋਟੀ ਖਾਣੀ ਹੈ? ਆ ਲਓ। ਕੈਪ ਕਿੱਥੇ ਤੁਹਾਡੀ? ਕੱਲ ਦੀ ਠੰਡ ਐਡੀ ਹੋ ਰਹੀ ਹੈ ਨਾ, ਬਾਰਿਸ਼ ਆ ਰਹੀ ਆ। ਅੱਜ ਧੁੱਪ ਨਿਕਲ ਗਈ ਹੈ ਥੋੜੀ ਜਿਹੀ। ਹੈ ਬਾਜ਼ਾਰ ਚਲੀ? ਨਹੀਂ ਖਾਣੀ?
ਉਹ ਲੈਣੀ ਆ ਯਾਰ, ਇਹਨੂੰ ਲਾਹ ਦੇ ਥੱਲੇ ਆ ਟੋਕਰੀ ਗਿਫਟ। ਲੈ ਮੈਂ ਲਾਹ ਕੇ ਦਿੰਨਾ ਪੁੱਤ, ਮੈਂ ਲਾਹ ਕੇ ਦਿੰਨਾ। ਇੱਧਰ ਦੇ ਆਓ।
ਇਹਨੂੰ ਹਟਾ ਦਿਓ ਬਸ।
ਕੱਕੋ ਬਈ, ਮੇਰੇ ਪੁੱਤ ਦੇ ਖੋਣੇ ਆ ਗਏ। ਇਹ ਚ ਜੱਪੂ ਦੇ ਖਿਡੌਣੇ ਆ ਜੀ, ਤਾਂ ਕਰਕੇ ਇਹ ਮੇਜ਼ ਮੂਜ ਤਾਂ ਉੱਪਰ ਰੱਖੇ ਹੋਏ ਆ, ਥੱਲੇ ਪੋਚਾ ਲਾਇਆ ਸੀਗਾ, ਪੋਚਾ ਲਾਉਣ ਵੇਲੇ ਬੈੱਡ ਤੇ ਰੱਖਤੇ ਸੀਗੇ। ਨੂਰਾ ਖੁਸ਼, ਕਿਉਂਕਿ ਨੂਰੇ ਦੇ ਖਿਡੌਣੇ ਪਏ ਇਹਦੇ ਵਿੱਚ, ਇਹੀ ਚਾਹੀਦੇ ਸੀ ਇਹਨੂੰ। ਕੀ ਹੈ ਪੁੱਤ ਇਹ? ਦੋਦੀ, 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 ਡੋਗੀ ਕਹਿੰਦੀ ਆ। ਡੋਗੀ ਆ, ਡੋਗੀ ਆ ਇਹ। ਹੈਂ? ਇਹਦਾ ਸਿਰ ਕਿੱਥੇ ਆ? ਤੇਰੀ ਡੋਗੀ ਦਾ ਸਿਰ ਕਿੱਥੇ ਆ? ਆ ਮੇਜ਼ ਜਿਹਾ ਥੱਲੇ ਰੱਖੀ ਆ ਕੁੜੀ, ਸਿਰ ਚ ਨਾ ਮਾਰ ਲੇ।
ਰੋਟੀ ਦਾ ਸਵਾਦ ਜਿਹਾ ਨਹੀਂ ਆਉਂਦਾ ਨਾ, ਢਿੱਡ ਹੀ ਭਰ ਜਾਂਦਾ, ਇੱਕ ਤੋਂ ਵੱਧ ਖਾਧੀ ਨਹੀਂ ਜਾਂਦੀ। ਅੱਜ ਨਾਲੇ ਮੈਂ ਹਰੀ ਮਿਰਚ ਵੀ ਨਹੀਂ ਪਾਈ। ਓਏ ਜੱਪੂ, ਨੋ, ਨੋ। ਆ ਗਈ ਮੈਂ, ਆ ਗਈ, ਆ ਗਈ, ਆ ਗਈ ਸੀ ਮੈਂ। ਪੋਚੇ ਲਾ ਰਹੇ ਆ ਕਿ ਆਏ। ਮਾਨ ਕਿੱਥੇ ਜੱਪੂ? ਮਾਨ, ਅਮਾਨ ਆਇਆ ਜੱਪੂ ਦਾ। ਜੱਪੂ ਦਾ ਮਾਨ ਕਿੱਥੇ? ਉਹ ਮਾਨ ਬੈਠਾ। ਕੈਪ ਨਹੀਂ ਪਾਈ।
ਹੁਣ ਅਸੀਂ ਚੱਲੇ ਆਂ ਬਾਜ਼ਾਰ ਨੂੰ।
ਮੈਂ ਬੋਲਦੀ
ਹਾਂ। ਖੜ ਜਾ। ਇੱਥੇ ਕੁਛ ਮਿੱਧ ਨਾ ਦੀ।
ਅਸੀਂ ਕਿੰਨੇ ਦਿਨਾਂ ਬਾਅਦ ਅੱਜ ਮਾਰਕੀਟ ਚ ਆ ਰਹੇ ਆ, ਉਹ ਵੀ
ਬਾਜ਼ਾਰ ਚੱਲੇ ਆ, ਬਾਜ਼ਾਰ।
ਆਕਾਸ਼।
ਆਕਾਸ਼ ਯੂਟਿਊਬਰ ਪਹੁੰਚ ਰਹੇ ਨੇ। ਆ ਆਉਂਦਾ ਆਕਾਸ਼। ਨਾ ਲੈ ਸਾਡੇ ਨਾਲ, ਆਪਾਂ ਦਿਖਾ ਵੀ ਦਿੱਤਾ ਤੈਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ
ਕਿੱਥੇ ਸਵਾਰੀ ਚੱਲੀ?
ਅੰਗਲੋਟੂ।
ਫੋਟੋ ਬਹੁਤ ਭੈੜਾ ਹੈ।
ਅੱਜ ਇਕੱਠੇ ਹੋ ਗਏ ਸਾਰੇ ਸਾਪੇ।
ਹਾਂ ਹਾਂ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਵਲੌਗਰ ਭਰਾ।
ਜਾਣਾ? ਜਾਣਾ।
ਮੋਟੋ।
ਹੈਲੋ ਕਰ ਦੇ।
ਹੈਲੋ ਕਰ ਦੇ।
ਹੈਲੋ ਕਰ ਦੇ, ਕਰ ਦੇ।
ਮੈਂ ਤਾਂ ਜਾਣ ਦੇ, ਮੈਂ ਚਾਕਲੇਟ ਦਿੱਤੀ ਨਾ, ਪਰ ਉਹ ਕਿਤੇ ਬੰਦ ਹੈ ਇਹਦੀ। ਮੈਂ ਕਿਹਾ ਚੱਲ ਕੋਈ ਨਾ।
ਇਹ ਆਇਆ ਨਾ ਖਾਣ ਪੀਣ ਦੇ। Okay, bye.
Bye. ਚਲੋ ਕੱਢੋ ਕਿਹੜਾ।
ਲੋ ਵੀ, ਹੁਣ ਚਲੇ ਬਾਜ਼ਾਰ।
ਤੁਹਾਡੇ ਭਾਜੀ ਲੈ ਕੇ ਨਹੀਂ ਜਾ ਰਹੇ ਸੀ ਤੇ ਮੈਂ ਬਹੁਤ ਦਿਨਾਂ ਤੋਂ ਕਹਿ ਰਹੀ ਸੀ ਕਿ ਮੈਂ ਮਾਰਕੀਟ ਜਾਣਾ, ਤੇ ਪਿੰਡ ਵਾਲੇ ਬਾਜ਼ਾਰ 'ਚ ਹੀ ਚੱਲੇ ਆ, ਕੋਈ ਦੂਰ ਨਹੀਂ ਜਾ ਰਹੇ ਅਸੀਂ।
ਹੂੰ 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 ਹੂੰ
ਕਿਉਂਕਿ ਘਰ ਬਹਿ ਬਹਿ ਕੇ ਵੀ ਨਾ ਅਸੀਂ ਬੋਰ ਹੋ ਗਏ, ਥੋੜੀ ਵੀਡੀਓ ਨੂੰ ਬਣ ਨਹੀਂ ਰਹੀ ਸੀ ਘਰ ਬੈਠੇ ਬੈਠੇ। ਮੈਂ ਕਿਹਾ ਅੱਜ ਬਾਜ਼ਾਰ ਦਾ ਗੇੜਾ ਹੀ ਕੱਢ ਕੇ ਆਉਂਦੀ ਹਾਂ। ਠੰਡ ਬਹੁਤ ਹੈ ਅੱਜ, ਸ਼ੁਕਰ ਹੈ ਬਾਰਿਸ਼ ਨਹੀਂ ਪਈ, ਕਿਉਂਕਿ ਕੱਲ ਸਾਰਾ ਦਿਨ ਬਾਰਿਸ਼ ਪੈਂਦੀ ਰਹੀ ਹੈ ਤੇ ਔਖਾ ਸੀ ਸਾਰਾ ਕੁਝ ਕੰਮ ਵਗੈਰਾ ਕਰਨਾ। ਅੱਜ ਜੱਪੂ ਵੀ ਨਾਲ ਜਾ ਰਿਹਾ ਤੇ ਜੱਪੂ ਮੈਨੂੰ ਵੇਖ ਰਿਹਾ ਕਿ ਮੰਮਾ ਕੀ ਕਹੀ ਜਾਂਦੇ ਨੇ, ਹਨਾ ਜੱਪੂ? ਸੋਹਣਾ ਪੁੱਤ।
ਜੱਪੂ।
ਚਲੋ ਚਲੋ ਚਲੋ, ਅੱਗੇ ਅੱਗੇ ਅੱਗੇ।
ਅੱਗੇ ਅੱਗੇ ਚੱਲਦੇ ਆ।
ਮੈਂ ਕਿਹਾ ਤੇ ਕਿੰਨੀ ਦੂਰ ਜਾਣਾ।
ਹੈ ਚਲਾ।
ਤਾਇਆ ਵੀ ਆ ਰਹੇ ਪਿੱਛੇ, ਤਾਇਆ ਜੀ।
ਉਹ ਤਾਂ ਯਾਰ।
ਜੱਪੂ, ਤਾਇਆ ਜੀ ਵੀ ਆ ਰਹੇ ਆ ਪਿੱਛੇ। ਵੱਡਾ ਹੀ ਬੜਾ। ਨਹੀਂ ਨਹੀਂ, ਨਹੀਂ, ਮੈਨੂੰ ਤਾਂ ਵੱਡਾ ਨਹੀਂ।
ਵੀਡੀਓ ਬਣਾਉਣਾ ਵਾ, ਰਾਵਣ ਦੇ ਜੁੱਤੀਆਂ ਪਾਉਣ ਆਇਆ ਮੈਂ।
ਆ ਤੇ ਜਾਏਗਾ ਆ ਉਧਰਲੀ ਚੀਜ਼ ਨਾ, ਪਤਾ ਕੀ।
ਇਹ ਜਰਾਬਾਂ ਤੇਰੀਆਂ ਮੋਟੀਆਂ ਬਾਹਲੀਆਂ ਨਾ।
ਜਰਾਬ ਲਾ ਕੇ ਪਾ ਕੇ ਦੇਖੋ ਜੀ। ਜੇ ਜਰਾਬ 'ਚ ਪਾਣੀ ਹੋਵੇ ਤਾਂ ਬੰਦਾ ਜਰਾਬ 'ਚ ਨਾ ਪਾਏ।
ਨਹੀਂ, ਮੋਟੀ ਨਹੀਂ ਨਾ ਥੋੜੀ ਜਿਹੀ ਫਿਰ।
ਨਹੀਂ, ਪਤਲੀ ਜੀ ਹੈ।
ਖੁੱਲ ਵੀ ਜਾਣਾ ਫਿਰ।
ਹਾਂ।
ਉਹਨੂੰ ਸਿੱਧਾ ਹੀ ਕਰ ਪਿੱਛੇ ਅੱਡੀ।
ਆਹੋ, ਪਿੱਛੋਂ ਹੀ ਨਹੀਂ ਕੀਤੇ।
ਉਹ ਸੂਟਾਂ ਵਾਲੇ ਲਿਫਾਫੇ ਵਾਲੇ ਹੱਥ ਮੁੜਦੇ ਦੂਜੇ ਹਜੇ ਚੈਂਬਰ ਲਿਆਏ।
ਬਹਿ ਕੇ ਪਾਲਾ ਨਾ, ਬਹਿ ਕੇ ਪਾਲਾ।
ਮੈਂ ਨੀਚੇ ਬਹਿ ਕੇ ਪਾਣੇ ਪੈਣੇ ਆ।
ਹਾਂ, ਨੀਚੇ ਬਹਿ ਜਾ।
ਆਏ ਅਸੀਂ ਘਰੇ। ਹਾਂ, ਕੀ ਸੂਟ ਸੋਹਣੇ ਲੱਗਦੇ ਨਾ।
ਇਹਨੂੰ ਫੱਟੀ ਚ ਬੀਜ ਦੇ।
ਕੀ ਵੇ?
ਠੀਕ ਹੈ, ਆਲੂ ਫੱਟੀ ਚ ਬੀਜ ਦੇ।
ਕਿਹੜੇ?
ਫੱਟੀ 'ਚ ਬੀਜ ਕੇ ਤੇ ਆਲੂ ਆਲੂ ਹੋ ਜਾਣਗੇ, ਜਿਹੜੀ ਫੱਟੀ ਆਪਣੀ ਮਿੱਟੀ ਵਾਲੀ ਪਈ ਹੈ।
ਆਲੂਆਂ ਦੀ ਫੈਕਟਰੀ ਪਾਵਾਂਗੇ ਅਸੀਂ, ਠੀਕ ਹੈ।
ਚਿਪਸ ਬਣਾਵਾਂਗੇ।
ਸਾਡੇ ਉੱਥੇ ਸਰਦੀਆਂ 'ਚ ਬਹੁਤ ਆਲੂ ਬਣਾਉਂਦੇ, ਆਲੂ ਦੇ ਚਿਪਸ ਬਣਾਉਂਦੇ।
ਆ ਯਾਰ ਉਤਰਦੀ ਆ, ਤੂੰ ਕਾਹਤੋਂ ਆਵਾਜ਼ ਮਾਰਦੀ ਮੈਨੂੰ? ਮੈਂ ਉਧਰ ਨੂੰ ਲੈ ਕੇ ਜਾਣਾ ਇਹਨੂੰ।
ਜਾਓ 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 ਪਾਪਾ ਨਾਲ ਗੋ ਟੂ।
ਚਲੋ ਗੇੜਾ ਕੱਢ ਕੇ ਅੱਗੇ ਆਪਾਂ। ਨਹੀਂ, ਇਹਨੇ ਇੱਥੇ ਗੂੰ ਹੀ ਮਿੱਧੀ ਜਾਣਾਗਾ ਕੁੱਤਿਆਂ ਦਾ।
ਘੁੰਮੀ ਘੁੰਮੀ ਕਰਕੇ ਆਓ। ਚਲੋ ਚਲੋ, ਲੈ ਜਾਓ ਲੈ ਜਾਓ, ਮੈਂ ਇੱਧਰ ਭਾਬੀ ਕੋਲ ਪੈਣ ਲੱਗੀ। ਬਾਏ।
ਬਾਏ ਕਰ ਦੇ।
ਚਾਬੀ ਤੇ ਤੁਹਾਡੇ ਕੋਲ ਆ, ਚਾਬੀ ਦੇ ਜਾਓ ਮੈਨੂੰ।
ਚਾਬੀ ਕੱਢ, ਛੇਤੀ ਛੇਤੀ ਕੱਢ, ਮੁੜ ਕੇ ਨਿਕਲ ਵੀ ਜਾਣਾ ਨੇ। ਕਿਆ ਜੁੱਤੀਆਂ ਜੱਤੀਆਂ ਕੱਢ ਲਾ ਦੇਣਾ ਜਿਹੜੀਆਂ ਵੀ।
ਇੱਕ ਮਿੰਟ, ਇੱਕ ਮਿੰਟ, ਜਾਓ। ਮੈਂ ਚੱਪਲ ਕੱਢ ਰਹੀ ਪੁਰਾਣੀ, ਹੁਣ ਇਹ ਪਾਣੀ ਤੇ ਹੈ ਨਹੀਂ। ਅਸੀਂ ਆ ਗਏ ਘਰੇ ਤੇ ਲੈ ਆਏ ਆ ਸ਼ੂਜ਼। ਬਾਕੀ ਹੁਣ ਕੁਛ ਨਹੀਂ ਕਰਨਾ, ਤੁਹਾਡੇ ਭਾਜੀ ਗਏ ਨੇ ਫਿਰਨ ਕਰਨ।
ਸਾਡੇ ਪਹੁੰਚ ਚੁੱਕੇ ਆ ਭੰਡ ਭਾਜੀ
ਉਤਰਨਾ ਵੀ ਨਹੀਂ ਆਉਣਾ, ਪੱਗ ਉਤਰ ਗਈ ਆ। ਜਿੱਤੇ ਡੋਲੂ ਲੈ ਕੇ ਆਉਂ ਮੈਂ, ਡੋਲ ਨਹੀਂ।
ਤੇ ਸੀਪਾ ਆ ਗਿਆ, ਕਹਿੰਦਾ ਦੁੱਧ ਲੈ ਕੇ ਆਉਣਾ।
ਜਾਓ ਜਾਓ, ਡੋਲ ਨਹੀਂ ਲੈ ਲਈ।
ਚਾਪਨੋਰ ਵੀ ਫਿਰਦਾ ਆਵੇ
ਕੁੜੀ ਨੂੰ ਲੈ ਜਾਓ, ਕੁੜੀ ਕਿੱਥੇ ਹੈ?
ਬਈ ਮੇਰੀ ਕੱਟਦੀ ਠੀਕ ਆ।
ਨੂਰੇ।
ਬਾਏ ਬਾਏ।
ਤੂੰ ਆਪਾਂ ਜੀਤਾ ਜੀਤਾ ਕਰਦੇ ਕਿੱਧਰ ਚੱਲੇ ਆ? ਲਓ ਵੀ ਅਸੀਂ ਚੱਲੇ ਹੁਣ ਦੁੱਧ ਲੈਣ, ਠੀਕ ਹੈ?
ਆ
ਤੇ ਜਾਂਦਿਆਂ ਜਾਂਦਿਆਂ ਦੀ ਵੀਡੀਓ ਸ਼ੂਟ ਕਰੋ।
ਜਾਓ ਜਾਓ, ਆ ਜਾ। ਉਹ ਪਾਪਾ ਚੱਲੇ ਆ,
ਜਾਣਾ ਨਹੀਂ ਬਾਪੂ, ਜਾਣਾ ਨਹੀਂ?
ਉਹ ਪਾਪਾ ਚੱਲੇ।
ਆ ਚੱਲ ਗਏ,
ਨਾ
ਦੁੱਧੂ ਲੈ ਕੇ ਆ ਗਏ, ਫੇਰ ਖੇਡ ਲਈ।
ਆਪੀ ਆਜੂ ਹਾਰਨ ਮਾਰ ਕੇ।
ਚੱਲ ਭਾਈ ਮੈਂ ਚੱਲਿਆ ਜੱਪੂ, ਫੇਰ ਭੱਜ ਗਈ।
ਚਲੋ ਫੜੋ ਇਹਨੂੰ,
ਲਿਓ ਚਲੋ ਠੀਕ ਆ, ਓਕੇ ਬਾਏ, ਟਾਟਾ, ਗੋਭੀ ਗੋਭੀ ਚੀਰੋ, ਅਸੀਂ ਆ ਰਹੇ ਹਾਂ,
ਜਾਓ ਫਿਰ। ਮੈਂ ਨਹੀਂ ਚੀਰ ਰਹੀ ਗੋਭੀ। ਬੋਲੋ ਹੁਣ।
ਅਸੀਂ ਜਾ ਰਹੇ ਹਾਂ ਦੁੱਧ ਲੈਣ। ਦੁੱਧ ਪਾਰਟੀ ਜਿੰਦਾਬਾਦ।
ਕੈਨੀਆਂ ਇਕੱਠੀਆਂ ਕੀਤੀਆਂ ਹੋਈਆਂ।
ਆਇਆ ਭਰਾਵਾ।
ਦੁੱਧ ਹੁਣ ਚੱਲੇ ਆ ਲੈ ਕੇ ਦੁੱਧ। ਤੇ ਜੱਪ ਨੂਰਾ ਪਾਈ ਜਾਂਦਾ ਰੌਲਾ, ਰਾਪੜ ਪਾ ਲਿਆ, ਟੌਫੀ ਗਈ ਡਿੱਗ ਜੱਪ ਨੂਰੇ ਦੀ। ਤੇ ਟੌਫੀ ਆਪਾਂ ਨਵੀਂ ਚਾਕਲੇਟ ਲਿਆ ਕੇ ਦੇਵਾਂਗੇ ਤੈਨੂੰ, ਚੰਗਾ? ਠੀਕ ਆ? ਹੈਂ, ਨਵੀਂ ਚਾਕਲੇਟ। ਅਸੀਂ ਆਏ ਸੀ ਤਿੰਨ ਪਾਲਟੀਆਂ ਦੁੱਧ, ਬਾਲਟੀਆਂ ਨਹੀਂ, ਤਿੰਨ ਪਾਲਟੀਆਂ ਦੁੱਧ ਲੈਣ ਆਏ ਸੀ। ਹੈਂ, ਤੇ ਆਹ ਦੇਖੋ ਜੱਪੂ, ਆ ਪਾਣੀ 'ਚ ਨਵਾਉਂਗਾ, ਠੰਡਾ ਪਾਣੀ ਆ, ਠੰਡਾ ਪਾਣੀ ਪੀ ਕੇ। ਓਏ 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 ਜੱਪੂ ਹਟ ਜਾ, ਉਹ ਆਉਂਦਾ ਤਾਂ ਨਹੀਂ। ਏ ਸ਼ਾਬਾਸ਼। ਲੈ ਬਈ ਆਪਾਂ ਸੜਕ ਤੇ ਪੈ ਚੁੱਕੇ ਆ। ਸੜਕ ਬਹੁਤ ਸਾਫ਼ ਆ। ਤੇ
ਹੁਣ ਤੇ ਜਿਹੜੇ ਸਾਰੇ ਸੈਮਸੰਗ ਦੇ ਫੋਨ ਆਉਂਦੇ ਆ।
ਆਹ ਦੇਖੋ, ਇਹ ਬੂਟੇ ਬਾਟੇ ਸਾਰੇ ਆਪਣੇ ਰੋਡ ਦੇ ਉੱਤੇ ਨਾ ਆਲੇ ਦੁਆਲੇ ਸਾਰੇ ਲੱਗੇ ਹੋਏ ਆ।
ਹੈ ਚਾ ਜਿਹੜੇ ਹੁਣ ਸੈਮਸੰਗ ਦੇ ਸਾਰੇ ਫੋਨ ਆਉਂਦੇ ਆ, ਉਹਨਾਂ ਦਾ ਕੈਮਰਾ ਉਲਟਾ ਹੋ ਜਾਂਦਾ ਵੀਡੀਓ ਚੱਲਦੇ ਦਾ।
ਹੂੰ। ਹੂੰ। ਹਾਂ, ਚੱਲਦੇ ਦਾ ਉਹ ਤੰਗ ਤਾਂ ਲਿਆਂਦਾ ਆਪਾਂ।
ਹਾਂ, ਉਹ ਤਾਂ ਫਿਰ ਮੋੜਨਾ ਔਖਾ ਹੋ ਜਾਂਦਾ।
ਤੇ ਇਧਰ ਸਾਹਮਣੇ ਗੁਰਦੁਆਰਾ ਸਾਹਿਬ ਆ, ਗੁਰਦੁਆਰੇ ਤੋਂ ਇੱਧਰ ਨੂੰ ਮੁੜ ਕੇ ਤੇ ਗਲੀ ਆ ਰਹੀ ਆ ਆਪਣੀ। ਆਹ ਦੇਖ, ਆਹ ਜੱਪੂ ਰੋਈ ਜਾਂਦਾ ਜੀ। ਦੇਖੋ, ਇਹ ਜੱਪੂ ਦੁੱਧ ਲੈਣ ਆਏ ਸੀਗੇ ਅਸੀਂ ਵੀਲ ਚੇਅਰ ਦੇ ਉੱਤੇ। ਜੱਪੂ ਜਾਂਦਾ ਰੋਈ ਤੇ ਭਾਲਦਾ ਖੱਬੇ ਲਾਲ ਲਾਲ ਨੱਕ ਕੀਤਾ, ਘਰੇ ਟਿਕਣਾ ਨੀਗਾ, ਠੰਡ ਜਾਊਗੀ ਲੱਗ, ਘਰੇ ਟਿਕ ਜਾਂਦਾ ਹੁੰਦਾਗਾ। ਏ ਓਏ ਸ਼ਾਬਾਸ਼ ਹੋ ਚਾਚਾ। ਏ ਆ ਬਣਾ ਲਈ ਨਾ।
ਉਹ ਬੈਠ।
ਆ ਗਈ ਆਪਣੀ ਗਲੀ।
ਚਲੋ।
ਲੋ ਬਈ, ਓਏ ਸ਼ਾਬਾਸ਼, ਜ਼ੋਰ ਲੱਗ ਗਿਆ। ਸ਼ਾਬਾਸ਼ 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 ਸ਼ਾਬਾਸ਼। ਜੱਪੂ ਦਿਖਾ ਕੇ ਤੁਹਾਨੂੰ, ਦੇਖੋ ਨਾਸਾਂ ਕੀਤੀਆਂ ਲਾਲ। ਬਸ ਆਪਾਂ ਘਰੇ ਪਹੁੰਚਣ ਵਾਲੇ ਹੀ ਆ।
ਚੱਪ।
ਉਹ ਆ ਗਿਆ ਇੱਕ ਮੋੜ, ਉਸ ਤੋਂ ਬਾਅਦ ਇੱਕ ਹੋਰ ਮੋੜ ਆਊਗਾ ਥੋੜਾ ਥੋੜਾ ਜਿਹਾ ਮੁੜ ਕੇ ਮੋੜ ਆਊਗਾ, ਉਸ ਤੋਂ ਬਾਅਦ ਮੁੜ ਕੇ ਆਪਣਾ ਘਰ ਆਊਗਾ।
ਬੱਚੀ ਸੁਸਤ ਹੈ, ਬੱਚੀ ਸੁਸਤ ਹੈ। ਆਇਆ।
ਇੱਕ ਘਰ ਛੱਡ ਕੇ ਦੂਜਾ ਘਰ ਜਾਣਾ
ਆਇਆ। ਆਇਆ ਏ। ਆਇਆ।
ਜਾਣਾ।
ਆਇਆ ਆਇਆ। ਏ ਚਲੋ।
ਚਲੋ ਬਈ, ਜੱਪੂ ਉਹ ਚੱਲਿਆ, ਇਹ ਜੱਪੂ ਸਾਡਾ ਚੱਲਿਆ ਘਰ ਨੂੰ। ਆਹ ਦੇਖੋ, ਮੁੜ ਗਏ ਨਾ ਆਪਾਂ, ਹੁਣ ਆਹ ਮੋੜ ਮੁੜਦਾ ਤੇ ਆਹ ਆ ਗਿਆ ਆਪਣਾ ਘਰ। ਡੌਗੀ ਬਾਹਰ ਚ ਖੜਾ ਆਪਣੇ, ਉਹ ਦੇਖੋ, ਇਹ ਆਪਣਾ ਘਰ ਆ। ਰਮਨ ਡੌਗੀ ਨੂੰ ਰੋਟੀ ਪਾ ਰਹੀ ਆ, ਦੇਖੋ।
ਆ ਜਾ।
ਡੌਗੀ ਨੂੰ ਰੋਟੀ ਖਾਣਾ ਖਵਾਇਆ ਜਾ ਰਿਹਾ। ਇਹ ਸੂਈ ਵੀ ਹੈ ਵਿਚਾਰੀ, ਆਪਣੇ ਉਹ ਘਰ ਦੇ ਸਾਹਮਣੇ ਹੀ ਹੈਗਾ ਗਾ। ਉਹ ਵਾੜੇ 'ਚ, ਉਹ ਨਾ ਟੀਨਾਂ ਦੇ ਥੱਲੇ ਸੂਈ ਵੀ ਆ ਇਹ। ਇਹ ਫਿਰ ਜਾਂ ਦੁੱਧ ਵਗੈਰਾ ਜਦੋਂ ਭੁੱਖ ਲੱਗਦੀ ਇਹਨੂੰ ਤੇ ਪਾ ਦਈਦਾ ਸੀਪਾ ਭਮਰਾ, ਤੇ ਜਾਂ ਰੋਟੀ ਮੰਗੇ ਰੋਟੀ ਦੇ ਦੇਈਦੀ ਇਹਨੂੰ, ਰੋਟੀ ਖਾ ਲੈਂਦੀ ਹੈ ਵਿਚਾਰੀ। ਤੇ ਚਾਹੀਦਾ।